ਬਦਵੀਰ ਤੋਂ ਕਿਹੜਾ ਪਿੰਡ ਆ ਤੁਹਾਡਾ ਆਹੀ ਹੈ ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ ਜਿਹੜਾ ਕੈਂਪ ਲੱਗਿਆ ਜੀ ਅੱਜ ਆਈ ਆਪਣੀ ਦਵਾਈ ਬੁਟੀ ਲੈਣ ਆਇਆ ਬਸ ਕੀ ਪ੍ਰੋਬਲਮ ਕੀ ਆ ਤੁਹਾਨੂੰ ਸ਼ੂਗਰ ਆ ਬੀਪੀ ਆ ਅੱਛਾ ਜੀ ਪਹਿਲਾਂ ਕਿਸੇ ਹੋਰ ਪਾਸੇ ਦਵਾਈ ਚਲਦੀ ਸੀ ਬਸ ਫਾਲੇ ਜੀ ਆ ਜਾਨੀ ਜਿੱਥੋਂ ਮਲਗੀ ਫਾਲੇ ਜੀ ਬੰਬੀ ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ ਅੱਜ ਤੁਹਾਡੇ ਪਿੰਡੇ ਹੀ ਕੈਂਪ ਲੱਗਿਆ ਕਿਵੇਂ ਦਾ ਲੱਗਿਆ ਜੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਬਹੁਤ ਵਧੀਆ ਅੱਗੇ ਕੀ ਨਾਮ ਹੈ ਮੇਰਾ ਨਾਮ ਜਗਜੀਤ ਸਿੰਘ ਹੈ ਜੀ ਕਿਹਦੇ ਪਿੰਡ ਤੋਂ ਆਂਦੇ ਹੋ ਪਿੰਚੈਲਾ ਜੀ ਅੱਜ ਜੀ ਵੀ ਇੱਥੇ ਕੈਂਪ ਦੇ ਵਿੱਚ ਆਏ ਕਿ ਲੈ ਕੇ ਆਏ ਮੈਂ ਇੱਥੇ ਆਪਣੇ ਫਾਦਰ ਦਾ ਡੈਸਟ ਸਪੀਡ ਬਣਾਉਣਾ ਸੀ ਉਹ ਹੱਥ ਨਾਲ ਬਣਾਇਆ ਸੀ ਪਹਿਲਾਂ ਥੋੜਾ ਆਨਲਾਈਨ ਕਰਾਉਣਾ ਜੀ ਤੁਹਾਨੂੰ ਕਿੱਥੇ ਜਾਣਾ ਪੈਂਦਾ ਸੀ ਪਹਿਲਾਂ ਸਾਨੂੰ ਮਾਧਪੁਰ ਜਾਣਾ ਪੈਂਦਾ ਸੀ ਮਾਧਪੁਰ ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਧਪੁਰ ਫਿਰ ਉਤੋਂ ਫੇ ਮਾਨੂਪੁਰ ਜਾਂਦਾ ਸੀ ਮੈਨੂੰ ਪਰ ਤੋਂ ਨਿਕਲਦਾ ਆਨਲਾਈਨ ਹੋ ਕੇ ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਬਹੁਤ ਵਧੀਆ ਕੰਮ ਬਹੁਤ ਬਹੁਤ ਨਾਈਸ ਹੈ ਬਹੁਤ ਵਧੀਆ ਸਰਕਾਰ ਵੱਲੋਂ ਹੋਰ ਵੀ ਬਿਲਕੁਲ ਅਸੀਂ ਖੁਸ਼ ਹਾਂ ਕੰਮਾਂ ਤੋਂ ਬਹੁਤ ਜੇ ਅਗਲੇ ਪਿੰਡ ਪਿੰਡੇ ਕਿਹੜਾ ਕੈਂਪ ਲੱਗਣ ਧੰਨਵਾਦ ਆ ਸਰਕਾਰ ਦਾ ਬਹੁਤ ਕੰਮ ਕੀਤਾ ਚੰਗਾ ਵਧੀਆ ਤੁਹਾਡਾ ਅੱਜ ਕੰਮ ਹੋ ਹਾਂਜੀ ਹਾਂਜੀ ਬਸ ਅਸੀਂ ਫਾਰਮ ਭਰ ਲਿਆ ਮੈਂ ਵੀ ਚੈੱਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਉਹਨਾਂ ਨੂੰ ਹਾਂਜੀ ਇਹਦੀ ਫੀਸ ਦਾ ਕੋਈ ਐਕਸਟਰਾ ਨਹੀਂ ਕੋਈ ਫੀਸ ਨਹੀਂ ਲਈ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ ਮਰਾਹਬਾ ਹਾਂਜੀ ਕੀ ਨਾਮ ਆ ਕਿਹੜਾ ਇਰੀਆ ਤੁਹਾਡਾ ਕਿੱਥੇ ਰਹਿੰਦਾ ਮੇਰਾ ਨਾਮ ਯਦਵਿੰਦਰ ਹੈ ਤੇ ਮੈਂ ਪਿੰਡ ਮਾਧਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵਾਨਪਤ ਮਾਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਆ ਡੈਥ ਦਾ ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਐਂਡ ਆਲਸੋ ਵੈਰੀ ਗ੍ਰੇਟਫੁਲ ਜੋ ਸਾਡੇ ਆਸ਼ਾ ਵਰਕਰ ਨੇ ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ ਥੈਂਕ ਯੂ ਤੁਸੀਂ ਹੁਣ ਮੌਕੇ ਤੇ ਪਹੁੰਚੋ ਕਿੰਨਾ ਟਾਈਮ ਲੱਗਿਆ ਜਿਹੜਾ ਸਰਟੀਫਿਕੇਟ ਬਣਾਉਣਾ ਬਿਲਕੁਲ ਵੀ ਲਾਈਕ ਇੱਕ ਮਿਨਿਟ ਹੀ ਲੱਗਿਆ ਦਾ ਸਰਟੀਫਿਕੇਟ ਇਜ਼ ਇਨ ਮਾਈ ਹੈਂਡਸ ਅੰਮ੍ਰਲਿ ਸਾਬਾ ਜੀ ਸਰਕਾਰ ਆਪਦੇ ਦਵਾਰ ਦੀ ਸਟਾਰਟਿੰਗ ਹੋਈ ਕਿ ਕਹੂੰਗਾ ਦੋਸਤ ਤੁਸੀਂ ਸਾਰੇ ਜਾਣੋ ਵੀ ਇਹ ਸ਼ੁਰੂਆਤ ਆ ਸਾਰੇ ਪਿਆਰ ਲਈ ਜਾਂ ਬਦਨਸਬ ਹਲਕੇ ਵਿੱਚ ਸਤਾਲੀ ਦੀ ਗੱਲ ਕਰਾਂ ਵੀ ਆਪਦੀ ਸਰਕਾਰ ਆਪਦੇ ਦਵਾਰ ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ-ਪਿੰਡ ਜਾ ਕੇ ਹੱਲ ਕਰਦੇ ਜੇ ਆਪਾਂ ਗੱਲ ਕਰੀਏ ਜਿਵੇਂ ਆਪਾਂ ਨੂੰ ਪਤਾ ਵਿੱਚ 44 ਤਰ੍ਹਾਂ ਦੀਆਂ ਸਵਾਵਾਂ ਜਿਹੜੀਆਂ ਪਲਾਂ ਆਨਲਾਈਨ ਪ੍ਰਬੰਧ ਨੇ ਤੇ ਉਹ ਨਾਲ ਦੀ ਨਾਲ ਜਿਹੜਾ ਕੰਮ ਇੱਥੇ ਹੱਲ ਹੋ ਸਕਦਾ ਨਾਲ ਦੀ ਨਾਲ ਕੀਤਾ ਜਾ ਰਿਹਾ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹੱਸਬ ਨਾਲ ਆ ਰਹੇ ਨੇ ਬੜੇ ਖੁਸ਼ ਨੇ ਮੈਂ ਹੁਣੇ ਦੇਖਿਆ ਇੱਕ ਸਰਟੀਫਿਕੇਟ ਆਪਰ ਦਾ ਸਰਟੀਫਿਕੇਟ ਦੀ ਗੱਲ ਸੀਗੀ ਉਹ ਵੀਰ ਦਾ ਦਸ ਕਰ ਸਿਰਫ ਤਾਂ 10 ਮਿੰਟ ਲੱਗੇ ਨੇ ਮੈਨੂੰ ਨਾਲ ਦੀ ਨਾਲ ਦਾ ਬਲੋਗ ਸਰਟੀਫਿਕੇਟ ਜਾਰੀ ਹੋ ਗਿਆ ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਸਕਦਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ। ਸਾਹਿਬ ਇਹ ਡੇਲੀ ਕੈਂਪ ਚੱਲੇਗਾ ਜੀ ਹਰ ਰੋਜ਼ ਚੱਲੇਗਾ ਜੀ। ਇਹ ਡੇਲੀ ਹੈ ਜੀ ਅੱਜ ਬਦਸਵਾ ਹਲਕੇ ਦੇ ਵਿੱਚ 9 ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ 9 ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਕਾਰੀ ਸਾਡੇ ਉੱਤੇ ਉਪਲਬਧ ਨੇ ਜਿਹੜੀ ਜਿਹੜੀ ਪ੍ਰੋਬਲਮ ਔਕਾ ਦੇ ਹੱਲ ਹੋ ਰਹੀ ਆ ਨਾਲ ਦੀ ਨਾਲ ਕਰ ਰਹੇ ਆ ਜੀ ਤੇ ਜਿਹੜੀ ਨਹੀਂ ਆਰੇ ਬਲ ਕਹਾ ਜਾ ਕੇ ਆਫਿਸ ਚ ਜਉਣੀ ਹੈ ਉਹਨੂੰ ਨੋਟ ਕੀਤਾ ਜਾ ਰਿਹਾ ਹੈ ਨੀ ਸਵਾਮਣੇ 44 ਸਵਾਮਤ ਉਹੀ ਨਜਰੀ ਆਨਲਾਈਨ ਹੈਗੀ ਬਾਕੀ ਉਸ ਤੋਂ ਬਗੈਰ ਹਰ ਇੱਕ ਮਹਿਕਮਾ ਸਿਹਤ ਉਹ ਭੁਪਾਲ ਕਲੀ ਜਾਂ ਜਿੰਨੇ ਵੀ ਮਨੋ ਸਰਕਾਰੀ ਭੁਪਾਲ ਹੈਗੇ ਸਾਰੇ ਜਿਹੜੇ 9 ਦੇ 9 ਪਿੰਡਾਂ ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਦੇ ਕੀਤੇ ਜਾਂਦੇ 21 ਕਰੋ ਸਾਰੇ ਹੋ ਰਹੇ ਨੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ ਨਹੀਂ ਸ਼ਿਕਾਇਤ ਨਹੀਂ ਅੱਜ ਤੱਕ ਸਿਰਫ ਮੇਲ ਕੰਮ ਨੇ ਜਿਹੜੇ ਜਿਹੜੇ ਕੰਮ ਤਰ ਪੈਂਡਿੰਗ ਪਏ ਨੇ ਕਰਵਾਉਣੇ ਵਾਲੇ ਪਏ ਨੇ ਉਹ ਸਾਰੇ ਪਿੰਡਾਂ 'ਚ ਜਾ ਕੇ ਮਨੋ ਕਲੀ ਸਰਕਾਰ ਪਿੰਡ 'ਚ ਜਾ ਕੇ ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ ਕੋਈ ਹੈਲਪ ਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ ਨਹੀਂ ਅੱਜ ਤੱਕ ਸਿਰਫ ਮੁਕਤ ਹੈ ਹੀ ਮੇਨ ਕਾਰਨ ਸੀ ਵੀ ਆਪ ਦੀ ਸਰਕਾਰ ਆਪਕੇ ਦਵਾਰ ਕੈਨਾਲ ਹੋ ਰਿਹਾ ਹੈ ਅਭੀ ਜਿਹੜੇ ਕੰਮ ਹੋਣੇ ਵਾਲੇ ਨੇ ਜਿਹੜੇ ਸਰਕਾਰ ਦਫਤਰ ਜਾ ਕੇ ਲੋਕ ਕਰਵਾਉਂਦੇ ਨੇ ਉਹ ਅਸੀਂ ਪਿੰਡਾਂ 'ਚ ਜਾ ਕੇ ਪਿੰਡਾਂ ਦੇ ਕੈਨਾਲ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਆ ਜੀ ਤੇ ਲੋਕ ਬਹੁਤ ਖੁਸ਼ ਨੇ ਜੀ ਜੋ ਰਾਸ਼ਨ ਕਾਰਟ ਕੱਟੇ ਗਏ ਨੇ ਉਹ ਤੁਹਾਨੂੰ ਪੂਰੀ ਦੁਬਾਰਾ ਜੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੋ ਜੋ ਵੀ ਕੰਮ ਮੁਕਤੇ ਹੋ ਸਕਦੇ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ ਐਮਐਲਏ ਸਾਹਿਬ ਕਈ ਜਿਵੇਂ ਰੈਜ਼ੀਡੈਂਸ ਸਰਟੀਫਿਕੇਟ ਜਾਂ ਕਾਸਟ ਉਹਦੇ ਵਿੱਚ ਐਮਸੀ ਦੇ ਸਿਗਨੇਚਰਾਂ ਦੀ ਲੋੜ ਹੁੰਦੀ ਹੈ ਪਟਵਾਰੀ ਸਾਹਿਬ ਦੇ ਦੀ ਲੋੜ ਤੇ ਸਿਗਨੇਚਰਾਂ ਦੀ ਲੋੜ ਹੁੰਦੀ ਹੈ ਉਹ ਵੀ ਇੱਥੇ ਮੌਜੂਦ ਨੇ ਜੀ ਔਨ ਦੀ ਸਪੋਰਟੀ ਸਾਈਨ ਕੀਤੇ ਜਾਂਦੇ ਨੇ ਦੇਖੋ ਜਿਵੇਂ ਸਰਪੰਚ ਸਾਹਿਬ ਪਿੰਡ ਦੇ ਬੈਠੇ ਨੇ ਜਿੱਥੇ ਲੋੜ ਪੈਂਦੀ ਹੈ ਸਰਪੰਚ ਸਾਹਿਬ ਸਾਈਨ ਕਰਕੇ ਨਾਲ ਦੀ ਨਾਲ ਸਰਟੀਫਿਕੇਟ ਤੇ ਮਤਲਬ ਤਸਦੀਕ ਕਰ ਰਿਹਾ ਤੇ ਪਟਵਾਰੀ ਪਟਵਾਰੀ ਸਾਹਿਬ ਸਾਰੇ ਇੱਥੇ ਹਨ ਸਾਰਾ ਮਤਲਬ ਟੋਟਲ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ ਹਰ ਇੱਕ ਅਧਿਕਾਰੀ ਇੱਥੇ ਬਲਾਉਂਦਾ ਹੈ ਇਹ ਕਿੰਨੇ ਕੇ ਸਮੇਂ ਬਾਅਦ ਜੀ ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ ਦੇ ਦਾ ਨਾਲ ਦੀ ਨਾਲ ਨੇ ਜੀ ਉਹਦਾ ਨਾਲ ਦੀ ਨਾਲ ਹੋਈ ਜਾਣਾ ਜੀ ਉਹਦਾ ਕੰਮ ਤੇ ਦੂਜੀ ਗੱਲ ਹੈ ਕੀ ਆ ਇਹ ਪ੍ਰੋਗਰਾਮ ਲਗਭਗ 23 ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਮਰਾਲਾ ਕਵਰ ਕਰਨਾ ਅੱਜ 9 ਪਿੰਡਾਂ ਚ ਕੱਲ ਨੂੰ 15 ਜਾਂ ਇੱਕਦਮ 9 ਪਿੰਡ ਤੇ ਗੱਜਰ 15 ਪਿੰਡ ਦੇ ਹਿਸਾਬ ਨਾਲ ਇਹ 23 ਤਰੀਕ ਦੇ 23 ਜਾਂ 30 23 सॉरी 28 ਤਰੀਕ ਤੱਕ ਇਹ ਸਾਰਾ ਕੰਪਲੀਟ ਹੋ ਜਾਣਾ ਤੇ ਸਾਰਾ ਬਦ ਸੁਬਾ ਹਲਕਾ ਸੋਲ ਵਾਲਾ ਸੇਮ ਪੂਰੇ ਪੰਜਾਬ 'ਚ ਇਹ ਮਹਿੰਮਤਲੀ ਹੋਈ ਅਤੇ ਬੜੀ ਬਹੁਤ ਦੇ ਰਿਸਪੋਨਸਿਬਲ ਲੱਗਿਆ ਇੱਕ ਪਿੰਡ ਦੇ ਵਿੱਚ ਕਿੰਨਾ ਕੁ ਸਮਾਂ ਇੱਕ ਕੈਂਪ ਲ ਇੱਕ ਪਿੰਡ ਦੇ ਵਿੱਚ ਲਗਭਗ 2-3 ਘੰਟੇ ਜੀ 2-3 ਘੰਟੇ ਸਾਰੇ ਹੀ ਜਿਹੜੇ ਆਪਣੇ ਸਬੰਧਤ ਅਧਿਕਾਰੀ ਨੇ ਉੱਥੇ ਹੀ ਆਉਣਗੇ ਸਾਰੇ ਇੱਥੇ ਜੀ ਉਸ ਤੋਂ ਬਾਅਦ ਅਗਲਾ ਪਿੰਡ ਜਾਣ ਇਹਨਾਂ ਨੇ